ਸਾਈਕਲ ਥੱਲੇ ਜਾਂ ਗੱਡੀ ਥੱਲੇ ਆ ਗਿਆ, ਦੁੱਗਣੇ ਪੈਸੇ ਮੰਗਣੇ ਆ ਇਹਨਾਂ ਨੇ। ਇਹਨਾਂ ਦਾ ਜ਼ਿੰਮੇਵਾਰ ਕੌਣ ਹੈ? ਇਹ ਅਸੀਂ ਮਤਾ ਪਾਇਆ, ਇਹ ਚੁਕਾਉਣੀਆਂ ਝੁੰਗੀਆਂ ਇੱਥੋਂ ਅਸੀਂ।
मरता तो है जुगी पड़ता है आन्हर धोनर की
ਹਾਂ
ਆਪਣਾ ਝੁੰਗੀ
झलकता नहीं।
ਕਿਆ ਝੁੰਗੀਆਂ ਚੱਕੋ ਇੱਥੋਂ, ਠੀਕ ਹੈ?
ਚੱਕੋ ਇੱਥੋਂ, ਅਸੀਂ ਦੱਸਾਂ ਤੁਹਾਨੂੰ।
ਫਾਲਤੂ ਗੱਲ ਨਹੀਂ ਕਰਨੀ ਹੈਗੀ।
ਆਪਣਾ ਆਪ ਚਕਾ ਦੋ, ਨਹੀਂ ਇੱਥੋਂ ਢਾ ਦੇਣੀ ਅਸੀਂ।
ਆਪਣਾ ਸਮਾਨ ਚੱਕੋ ਇੱਥੋਂ ਸਾਰਾ, ਤੁਹਾਨੂੰ ਹਫ਼ਤੇ ਦਾ ਟਾਈਮ ਹੈ।
ਹਾਂ, ਖਾਲੀ ਕਰੋ।
अच्छा
ਹਾਂ,
ਹਾਂ, ਆਪਣਾ ਸਾਰਾ ਸਮਾਨ ਚੱਕ ਕੇ ਜਿੱਥੇ ਜਾਣਾ ਉੱਥੇ ਜਾਓ।
अच्छा
ਅੱਜ ਵੀਰਵਾਰ ਹੋ ਗਿਆ, ਆਉਂਦੇ ਵੀਰਵਾਰ ਨੂੰ ਕੋਈ ਝੁੰਗੀ ਨਹੀਂ ਚਾਹੀਦੀ ਉਰੇ, ਨਾ ਬੰਦਾ ਚਾਹੀਦਾ।
ਹਾਂ
अच्छा, हटा
ਇੱਕ ਹਫ਼ਤੇ ਦਾ ਟਾਈਮ ਦੇ ਦਿੱਤਾ।
ਹਾਂ,
ਹਾਂਜੀ, ਹਾਂ, ਇੱਕ ਹਫ਼ਤੇ ਦਾ ਟਾਈਮ ਹੈ ਇਹਨਾਂ ਨੂੰ।
सरदार सरदार जी
ਆਹ ਬੰਦੇ ਇਕੱਠੇ ਕਰ ਲਓ ਵੀਰੇ, ਇੱਧਰ ਲਿਆਓ ਇਹਨਾਂ ਨੂੰ ਇਕੱਠੇ ਕਰਕੇ।
ਉਹ ਦੇਖ, ਉਹ ਕਿੰਨੇ ਨਿਆਣੇ ਬੈਠੇ ਪੁਲ ਤੇ।
सरदार जी जुंगी चकेगा तो अभी कहाँ जाएगा?
ਜਿੱਥੇ
ਇਹ ਹੁਣ ਜਿੱਥੇ
ਜਹਾਂ ਮਰਜੀ ਜਾਓ, हमको
ਮਰਜ਼ੀ ਜਾਓ,
ਮਰਜੀ ਜਾਓ, ਸਾਨੂੰ ਨਹੀਂ ਪਤਾ।
ਠੇਕਾ ਹੈ।
ਜਿੱਥੇ ਮਰਜ਼ੀ ਜਾਓ।
ਬਿਹਾਰ ਜਾਓ, ਜਿੱਥੇ ਤੁਹਾਡਾ
ਹਾਂ,
ठीक है।
ਪਿੰਡ ਆ।
ਕੰਮ ਕਰਨਾ ਤੁਸੀਂ ਹੋਰ ਪਿੰਡਾਂ ਜਾ ਕੇ, ਇੱਥੇ ਗੰਦ ਪਾਉਂਦੇ ਸਾਡੇ।
अच्छा
ਹਾਂ,
ਇੱਕ ਤੁਹਾਨੂੰ ਹੋਰ ਦੱਸਦੇ ਆ ਬਾਈ, ਇਹ ਸਾਡੇ ਪਿੰਡ 'ਚ ਕਦੇ ਵੀ ਦਿਹਾੜੀ ਨਹੀਂ ਆਏ, ਇਹ ਕਦੇ ਕੋਈ ਕੰਮ ਕਰਨ ਨਹੀਂ ਆਏ।
अच्छा
ਜਾਂਦੇ ਆਲੇ ਦਾਲੇ ਪਿੰਡਾਂ 'ਚ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਆਹ ਦੇਖ ਲਓ ਹੁਣ ਵੀ ਇਹਨਾਂ ਦੀ ਆਕੜ ਦੇਖ ਲਓ ਤੁਸੀਂ।
अच्छा
ਇਹਦਾ ਪੈਂਦੇ ਨੇ ਸਾਡੇ ਜਵਾਕਾਂ ਨੂੰ, ਕੱਲ ਨੂੰ ਸਿਰ ਪਾੜਨਗੇ ਕਿਸੇ ਦਾ ਇਹ।
ਗੰਦ ਤੁਸੀਂ ਉਰੇ ਪਾਉਂਦੇ, ਚੋਰੀ ਉਰੇ ਕਰਦੇ ਆ, ਜ- ਕੰਮ ਕਰਨਾ ਤੁਸੀਂ ਬਾਡੇ ਪਿੰਡ ਜਾ ਕੇ।
ਗਰਾਊਂਡ 'ਚੋਂ ਬਾਲਾਂ ਚੱਕ ਲਿਆਏ, ਗਰਾਊਂਡ 'ਚੋਂ ਚਾਬੀਆਂ ਚੱਕ ਲਿਆਏ। ਫੇਰ ਦੇਖ ਲਓ ਸਾਰੀਆਂ ਲੇਡੀਜ਼ ਉੱਥੇ ਆਉਣ ਤੋਂ ਹਟ ਗਈਆਂ ਸੈਰ ਕਰਨ।
अच्छा अच्छा।
ਇਹਨਾਂ ਦੇ ਉੱਥੇ ਪੁਲ ਤੇ ਬੈਠਦੇ ਆ ਸਿਗਰਟਾਂ ਬੀੜੀਆਂ ਪੀਣ ਉੱਥੇ ਸੁੱਖਾ ਮਲ ਕੇ।
हाँ तो सरदार जी नहीं ये काम करता है, जितना दिन खटता है खटिया हम वो तो है।
ਬੰਦ ਕਰ ਦਿਓ। ਹਾਂ ਬੋਲੋ ਵੀਰੇ, ਕਿਆ ਕਿਆ ਕਰਿਆ ਇਹਨਾਂ ਨੇ? ਉਹ ਚਾਰ ਮੈਂ ਤਾਂ ਭੁੱਲ ਚੱਲੀ।
ਇੱਕ ਤਾਂ ਟੀਵੀ, ਇੱਕ ਤਾਂ ਸੋਲਾਂ ਸਾਲ ਵਾਲਾ ਕੇਸ ਦੀ ਹੈ ਜਿਹੜੀ ਆਪਣਾ
ਹਾਂ ਹਾਂ, ਇੱਕ ਇੱਕ ਚੋਂ ਇਹਨਾਂ ਨੂੰ ਟੀਵੀ ਵੀ ਹੈ, ਇੱਕ ਨੂੰ ਟੀਵੀ ਦੀ ਬਿਮਾਰੀ ਹੈ, ਕਿਤੇ ਹੋਰ ਨੂੰ ਵੀ ਫੈਲ ਸਕਦੀ ਆ ਉਹ, ਠੀਕ ਹੈ ਸਰ।
ਫੈਲ ਨੇ ਸਰਕਾਰੀ ਰਿਪੋਰਟਾਂ ਦੇ ਵਿੱਚ।
ਹਾਂ, ਰਿਪੋਰਟਾਂ ਵੀ, ਉਹਦੀ ਦਵਾਈ ਵੀ ਚੱਲੀ ਹੈ, ਮੁੜ ਕੇ ਉਹ ਦਵਾਈ ਲੈਣ ਨਹੀਂ ਗਿਆ। ਇੱਕ ਇੱਥੇ ਕੋਈ ਸੋਲਾਂ ਸਾਲ ਦੀ ਕੁੜੀ ਹੈ ਜਿਹਦੇ ਬੱਚਾ ਹੋਣੇ ਵਾਲਾ। ਹੁਣ ਤੁਸੀਂ ਦੱਸੋ ਲੀਗਲ ਹੈ ਇਹ? ਠੀਕ ਹੈ, ਕੱਲ ਨੂੰ ਕੁਝ ਹੋ ਗਿਆ, ਉੱਨੀ ਕੀ ਹੋ ਗਈ, ਪੰਚਾਇਤ ਫਸੂਗੀ। ਇੱਕ ਇਹ ਨਸ਼ਾ ਕਰਦੇ ਨੇ, ਗਲੀਆਂ 'ਚ ਘੁੰਮਦੇ ਨੇ, ਸਭ ਤੋਂ ਬੜੀ ਗੱਲ।
ਚੋਰੀ ਦੇ ਕੇਸ ਕ੍ਰਾਈਮ ਦੇ ਆਏ ਨੇ।
ਹਾਂ ਹਾਂ, ਚੋਰੀ ਦੇ ਇੱਥੇ ਨੂੰ ਇੱਕ ਦੋ ਬੰਦਾ ਲੁੱਟਿਆ ਇਹਨਾਂ ਨੇ, ਫਿਰ ਗਰਾਊਂਡ 'ਚੋਂ ਵੀ ਸਮਾਨ ਚੋਰੀ ਕਰਿਆ ਇਹਨਾਂ ਨੇ। ਤਾਂ ਕਰਕੇ ਸਾਨੂੰ ਅੱਕ ਕੇ ਮਤਾ ਪਾਉਣਾ ਪਿਆ ਇਹ ਵੀ ਇਹਨਾਂ ਦਾ ਸਮਾਨ ਅਸੀਂ ਚੁਕਾਉਣਾ। ਹਫ਼ਤੇ ਦਾ ਟਾਈਮ ਹੈ ਇਹਨਾਂ ਨੂੰ, ਜੇ ਹਫ਼ਤੇ ਬਾਅਦ ਸਮਾਨ ਨਹੀਂ ਚੱਕਣਗੇ ਤਾਂ ਅਸੀਂ ਕਾਰਵਾਈ ਕਰਾਵਾਂਗੇ ਇਹਨਾਂ ਦੇ ਤੇ ਝੁੰਗੀਆਂ ਇਹਨਾਂ ਦੀਆਂ ਢਾਈਆਂ ਜਾਣਗੀਆਂ।